ਫਗਵਾੜਾ ਦੇ ਮਾਲਗੋਦਾਮ ਰੇਲਵੇ ਰੋਡ ਨਜ਼ਦੀਕ ਬੱਸ ਸਟੈਂਡ ਵਿਖੇ ਇੱਕ ਵਿਅਕਤੀ ਦੀ ਭੇਤ ਭਰੇ ਹਾਲਾਤਾਂ ਵਿੱਚ ਲਾਸ਼ ਮਿਲਣ ਦੀ ਸੂਚਨਾ ਮਿਲੀ ਹੈ। ਮ੍ਰਿਤਕ ਵਿਅਕਤੀ ਦੀ ਮੌਤ ਕਿਸ ਤਰ੍ਹਾਂ ਹੋਈ, ਫਿਲਹਾਲ ਇਸ ਬਾਰੇ ਕੋਈ ਵੀ ਪੁਖਤਾ ਜਾਣਕਾਰੀ ਨਹੀਂ ਮਿਲੀ। ਉਕਤ ਵਿਅਕਤੀ ਦੀ ਲਾਸ਼ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਸਿਟੀ ਦੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਵਿਅਕਤੀ ਦੀ ਪਾਣੀ ਵਾਲੀ ਮੋਟਰ ਨਜ਼ਦੀਕ ਲਾਸ਼ ਪਈ ਹੈ, ਜਿਸ ਤੋਂ ਬਾਅਦ ਉਹਨਾਂ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ 72 ਘੰਟੇ ਵਾਸਤੇ ਸਿਵਲ ਹਸਪਤਾਲ ਦੇ ਮੁਰਦਾ ਘਰ ਵਿਖੇ ਰਖਵਾ ਦਿੱਤਾ। ਉਨ੍ਹਾਂ ਕਿਹਾ ਕਿ ਮ੍ਰਿਤਕ ਵਿਅਕਤੀ ਦੀ ਕੋਈ ਵੀ ਪਹਿਚਾਣ ਨਹੀਂ ਹੋ ਸਕੀ ਤੇ ਨਾ ਹੀ ਉਸ ਦੀ ਜੇਬ ਵਿੱਚੋਂ ਕੋਈ ਪਹਿਚਾਣ ਕਾਰਡ ਮਿਲਿਆ ਹੈ। ਉਨ੍ਹਾਂ ਕਿਹਾ ਕਿ ਕਿਸੇ ਵੀ ਵਿਅਕਤੀ ਨੂੰ ਇਸ ਮ੍ਰਿਤਕ ਵਿਅਕਤੀ ਬਾਰੇ ਕੋਈ ਜਾਣਕਾਰੀ ਮਿਲਦੀ ਹੈ ਤਾਂ ਉਹ ਇਸ ਦੀ ਸੂਚਨਾ ਥਾਣਾ ਸਿਟੀ ਵਿਖੇ ਆ ਕੇ ਦੇ ਸਕਦਾ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ ਜੀ, ਕੀ ਮਾਮਲਾ ਇੱਕ ਆਇਆ ਜਿਹੜਾ ਇੱਕ ਮੁੰਡੇ ਦੀ ਡੈੱਡ ਬੋਡੀ?
ਮੈਂ ਏਐਸਆਈ ਸਰਬਜੀਤ ਸਿੰਘ, ਥਾਣਾ ਸਿਟੀ ਤੈਨਾਤ ਹਾਂ, ਮਤਲਬ ਅੱਜ ਡਿਊਟੀ ਅਫਸਰ ਤੈਨਾਤ ਸੀਗਾ ਤੇ ਮੁੱਖ ਅਫਸਰ ਥਾਣਾ ਦਾ ਮੈਨੂੰ ਟੈਲੀਫੋਨ ਆਇਆ ਕਿ ਰੇਲਵੇ ਰੋਡ ਰਾਜੂ ਦੇ ਢਾਬੇ ਦੇ ਅੱਗੇ ਜਾ ਕੇ ਆਪਣੇ ਇੱਕ ਡੈੱਡ ਬੋਡੀ ਮਤਲਬ ਪਈ ਆ। ਤੇ ਜਿੱਥੇ ਮੈਂ ਮੌਕੇ 'ਤੇ ਪੁੱਜਾ, ਦੇਖਿਆ ਤਾਂ ਮਤਲਬ ਹੈਗਾ ਜਿਹੜਾ ਡੈੱਡ ਬੋਡੀ, ਉਹਦੇ ਕਾਲਾ ਪਜਾਮਾ ਤੇ ਟੀ-ਸ਼ਰਟ ਕਾਲੀ ਪਾਈ ਆ ਤੇ ਇਹਦਾ ਹੁਣ ਕੋਈ ਸ਼ਨਾਖਤ ਨਹੀਂ ਹੋ ਪਾਈ, ਇਹਦੀ ਕੋਈ ਸ਼ਨਾਖਤ ਮਤਲਬ ਨਹੀਂ ਹੁਣ ਇਹਨੂੰ 72 ਘੰਟੇ ਵਾਸਤੇ ਸ਼ਨਾਖਤ ਵਾਸਤੇ ਰੱਖਾਂਗੇ ਤਾਂ ਜੋ ਜੇ ਸ਼ਨਾਖਤ ਹੋਈ ਤਾਂ ਉਹਨੂੰ ਕਾਰਵਾਈ ਲਈ ਅਮਲ 'ਚ ਲਿਆ।
ਸਰ ਜੀ, ਇੱਕ ਕੰਨ 'ਚ ਵੀ ਇਹਨੇ ਇੱਕ ਕੁਛ ਪਾਇਆ ਵੀ ਹੋਇਆ, ਕੰਨ ਦੇ ਵਿੱਚ ਕੋਕਾ ਹੀ ਲੱਗਦਾ ਹੈਗਾ ਪਾਇਆ।
ਕੰਨ 'ਚ ਵਿੱਚ ਮਤਲਬ ਹੈਗਾ ਇੱਕ ਕੜਾ ਵੀ ਉੱਦਾਂ ਪਾਇਆ ਮਤਲਬ ਹੈਗਾ, ਪਰ ਅਸਲ 'ਚ ਸ਼ਨਾਖਤ ਨਹੀਂ ਮਤਲਬ ਉਹਦੀ ਹੁਣ।
ਕੁਛ ਵੀ ਨਹੀਂ ਕੋਲੋਂ ਮਿਲਿਆ ਜੀ?
ਕੁਛ ਨਹੀਂ ਕੋਲ, ਜੇਬਾਂ 'ਚੋਂ ਸਾਰੇ ਇਹਦੀ ਤਲਾਸ਼ੀ ਮੈਂ ਕੀਤੀ ਆ ਤੇ ਜਿਹੜਾ ਕੋਈ ਵੀ ਇਹਦੇ ਕੋਲ ਕੋਈ ਵੀ ਆਪਣਾ ਪ੍ਰੂਫ ਕਰਨ ਵਾਸਤੇ ਕੋਈ ਡਾਕੂਮੈਂਟ ਨਹੀਂ ਇਹਦੇ ਕੋਲ ਪਾਇਆ।
ਕੀ ਲੱਗਦਾ ਇਹਦਾ ਮੌਤ ਦਾ ਕਾਰਨ ਕੀ ਆ?
ਮੌਤ ਦਾ ਕਾਰਨ ਮਤਲਬ ਹੈਗਾ ਹੁਣ ਕੋਈ ਇਹ ਤਾਂ ਹੁਣ ਡਾਕਟਰਾਂ ਦੀ ਜਿਹੜੀ ਆਪਣਾ ਕੋਈ ਵੀ ਰਿਪੋਰਟ ਦੇ ਮੁਤਾਬਕ ਅਸੀਂ ਦੇਖਾਂਗੇ ਮਤਲਬ ਹੈਗਾ ਵੀ ਕੀ ਇਹ ਧਿਆਨ 'ਚ ਆਉਂਦਾ ਮਤਲਬ ਹੈਗਾ। ਇੱਦਾਂ ਹੁਣ ਕੋਈ ਇਹਦੀ ਠੰਡ ਨਾਲ ਆਕੜਿਆ ਪਿਆ ਸੀਗਾ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੁਣ ਫਿਲਹਾਲ?
ਕਾਰਵਾਈ ਹੁਣ ਅਫਸਰਾਂ ਦੇ ਧਿਆਨ 'ਚ ਲਿਆ ਕੇ ਜੋ ਵੀ ਕਾਰਵਾਈ ਅਫਸਰ ਮਤਲਬ ਕਹਿਣਗੇ ਉਹ ਕਾਰਵਾਈ ਅਮਲ 'ਚ ਲਿਆਂਦੀ ਹੈ। ਪਹਿਲੀ ਗੱਲ ਹਾਲ ਤੇ 72 ਘੰਟੇ ਸ਼ਨਾਖਤ ਵਾਸਤੇ ਰੱਖਾਂਗੇ ਤਾਂ ਜੋ ਇਹਨਾਂ ਦੇ ਜਿਹੜੇ ਆ ਆਪਣੇ ਘਰਦਿਆਂ ਦਾ ਕੋਈ ਪਤਾ ਲੱਗ ਸਕੇ।
ਜੇ ਸ਼ਨਾਖਤ ਦੇ ਕੋਈ ਮੀਡੀਆ ਥਰੂ ਜਾਂ ਕਿਸੇ ਥਰੂ ਕੋਈ ਮਿਲਦਾ ਤੇ ਕਿੱਥੇ ਕੋਈ ਕੰਟੈਕਟ ਕਰ ਸਕਦਾ ਆ? ਮਾੜਾ ਕੋਈ ਸੈੱਲ ਨੰਬਰ ਤੁਸੀਂ ਦੇ ਸਕਦੇ ਆ?
ਉਹ ਤੁਹਾਨੂੰ ਅਸੀਂ ਪਾ ਦੇਣਾ ਹੈ, ਮੁੱਖ ਅਫਸਰਾਂ ਦਾ, ਮੁੱਖ ਮੁਨਸ਼ੀ ਦਾ ਨੰਬਰ, ਡਿਊਟੀ ਅਫਸਰ ਮਤਲਬ ਹੈਗੇ ਆ ਨਾਲ, ਅਸੀਂ ਉਹਨਾਂ ਦੇ ਅਣਪਛਾਤੀ ਲਾਸ਼ ਦਾ ਜਿਹੜਾ ਆ ਸਾਰੇ ਪ੍ਰੈਸ ਰਿਪੋਰਟਰਾਂ ਨੂੰ ਸਾਰਿਆਂ ਨੂੰ ਪਾ ਦੇਣਾ, ਪਾ ਕੇ ਤੇ ਉਹਦੇ ਥੱਲੇ ਜਿਹੜੇ ਆ ਟੈਲੀਫੋਨ ਜਿਹੜੇ ਆ ਨਾਲ ਉਹਦੇ ਲਿਖ ਕੇ ਪਾ ਦੇਣੇ ਆ, ਤਾਂ ਜੋ ਉਹਨਾਂ ਤੇ ਆਪਣਾ ਸੰਪਰਕ ਕਰਕੇ ਤਾਂ ਸਾਨੂੰ ਦੱਸਿਆ ਜਾਵੇ, ਮਤਲਬ ਜਿੱਥੇ ਵੀ ਕਿਸੇ ਨੂੰ ਪਤਾ ਲੱਗਦਾ ਆ ਤੇ ਵੀ ਇਹਦੀ ਸ਼ਨਾਖਤ ਹੋ ਪਾਵੇ।